ਆ ਰਹੀਆਂ ਪੰਚਾਇਤੀ ਚੋਣਾਂ ਵਿੱਚ ਕਥਿਤ ਤੌਰ ਤੇ ਘਪਲੇਬਾਜ਼ੀ ਦੇ ਦੋਸ਼ ਲਗਾਉਂਦੇ ਪਿੰਡ ਸਰਜਾ ਤੇ ਉਦੋਂ ਨੰਗਲ ਵਾਸੀਆਂ ਤੇ ਕਿਸਾਨਾਂ ਨੇ ਬਾਬਾ ਬਕਾਲਾ ਸਾਹਿਬ ਵਿਖੇ ਤਰਸਿੱਕਾ ਬਲਾਕ ਦੇ BDPO ਨੂੰ ਘੇਰ ਲਿਆ। ਉਹਨਾਂ ਦੋਸ਼ ਲਗਾਇਆ ਕਿ ਕਥਿਤ ਸਿਆਸੀ ਸ਼ਹਿ ਤੇ ਉਹਨਾਂ ਦੇ ਪਿੰਡ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ ਹਨ ਤੇ ਉਹਨਾਂ ਨੂੰ ਨਾਮਜ਼ਦਗੀਆਂ ਲਈ ਵੀ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਪਿੰਡ ਉਦੋਂ ਨੰਗਲ ਦੇ ਸਰਪੰਚ ਗੁਰਮੇਜ ਸਿੰਘ ਨੇ ਕਿਹਾ ਕਿ BDPO ਨੇ ਮੇਰੇ ਕੋਲੋਂ ਢਾਈ ਲੱਖ ਰੁਪਏ ਦੀ ਮੰਗ ਕੀਤੀ ਹੈ। ਉਧਰ BDPO ਨੇ ਦੋਸ਼ਾਂ ਦਾ ਖੰਡਨ ਕੀਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।
ਹਾਂਜੀ, ਕੀ ਨਾਮ ਜੀ?
ਮੈਂ ਗੁਰਮੀਤ ਸਿੰਘ, ਪਿੰਡ ਉਦੋਂ ਨੰਗਲ ਤੋਂ।
ਕੀ ਮਸਲਾ ਜੀ?
ਮੇਰੀ ਵਾਈਫ ਪਹਿਲਾਂ ਸਰਪੰਚੀ ਤੇ ਮੇਰਾ ਮਸਲਾ ਹੈ ਵੀ ਜਿਹੜੀ ਕੱਲ੍ਹ ਇਹਨਾਂ ਸਵੇਰੇ ਸਾਨੂੰ ਲਿਸਟ ਦਿੱਤੀ ਆ, ਇਹ ਸਤਾਰਾਂ ਇੱਕ ਦੋ ਹਜ਼ਾਰ ਚੌਵੀ ਦੀ, ਇੱਕ ਸੱਤ ਇੱਕ ਦੋ ਹਜ਼ਾਰ ਚੌਵੀ ਦੀ, ਉਹਦੇ ਵਿੱਚ ਸਾਨੂੰ ਸਹੀ ਦਿੱਤੀ ਹੈ ਲਿਸਟ ਨਾਲ। ਜਿਹੜੀ ਅੱਜ ਜਿਹੜੀ ਸਵੇਰੇ ਮਿਲੀ ਆ, ਉਹਦੇ ਵਿੱਚ ਇੱਕ ਸੌ ਤੇ ਦੋ ਸੌ ਬਾਈ ਵੋਟਾਂ ਇਹਨਾਂ ਨੇ ਸਾਡੀਆਂ ਕੱਟਤੀਆਂ, ਜਿਹੜੀਆਂ ਕਾਂਗਰਸੀ ਪ- ਪੱਕੇ ਸਾਡੇ ਮੌਜੂਦਾ ਮੈਂਬਰ ਸੀ, ਜਿਹੜੇ ਆ ਮੇਰੇ ਨਾਲ ਪੱਕੇ ਕਾਂਗਰਸੀ, ਉਹਨਾਂ ਦੀਆਂ ਥਾਂ ਕੱਟ ਕੇ ਇਹਨਾਂ ਨੇ ਇੱਕੇ ਵਾਰਡ ਚੋਂ ਚੁੱਕ ਚੁੱਕ ਕੇ ਆਪਣੇ ਬੰਦੇ ਜਿਹੜੇ ਸੀ, ਦੋ ਚ ਵੀ, ਤਿੰਨ ਚ ਵੀ, ਡਬਲ ਡਬਲ ਕਰਕੇ ਸਾਡੀਆਂ ਜਿਹੜੀਆਂ ਖਤਮ ਕਰ ਦਿੱਤੀਆਂ ਗਈਆਂ ਵਾ।
ਇਹ ਮਿਲੀ ਭੁਗਤ ਆ BDPO?
ਸਾਰੀ ਕੁਛ ਬੀਡੀਓ ਸਾਹਿਬ ਨੇ। ਇਹ ਬੜਾ ਚੰਗਾ ਬੀਡੀਓ ਸਾਹਿਬ, ਅਸੀਂ ਇਹਨੂੰ ਗਿਣਦੇ ਹਾਂ, ਪੜ੍ਹਿਆ ਲਿਖਿਆ, ਇਹਨੂੰ ਮੈਂ ਦਫ਼ਤਰ ਜਾ ਕੇ ਵੀ ਕਿਹਾ, ਪਰ ਇਹਨੇ ਬੰਦਿਆਂ ਵਾਲਾ ਕੰਮ ਨਹੀਂ ਕੀਤਾ।
ਇਹ ਪਿਛਲੀਆਂ ਸਰਕਾਰਾਂ 'ਚ ਵੀ ਰਹੇ, ਪਰ ਉਹ 'ਚ ਵੀ ਇਦਾਂ ਦਾ ਕੀਤਾ ਕੰਮ।
ਸਾਡੇ ਸਾਡੇ ਰਹੇ ਥੋੜਾ ਚਿਰ ਰਹੇ ਆ, ਪਰ ਇਹਨੂੰ ਅਸੀਂ ਬੜਾ ਚੰਗਾ ਸਮਝਦੇ। ਇਹਨੇ ਬਹੁਤ ਮਾੜਾ ਕੀਤਾ, ਇਹਨਾਂ ਦੇ ਸੈਕਟਰੀ ਨੇ ਰਲ ਕੇ ਕੀਤਾ ਦੋਵਾਂ ਨੇ। ਫਿਰ ਇਹਨਾਂ ਨੂੰ ਮੈਂ ਕੱਲ ਬੇਨਤੀ ਕੀਤੀ ਵੀ ਇਦਾਂ ਨਾ ਕਰੋ। ਇਹਨਾਂ ਨੇ ਪੰਜਾਂ ਵੋਟਾਂ ਦਾ, ਪੰਜੀ ਵੋਟਾਂ ਦਾ ਮੇਰੇ ਕੋਲ ਢਾਈ ਲੱਖ ਰੁਪਈਆ ਮੰਗਿਆ ਇਹਨਾਂ ਨੇ, ਬੀਡੀਓ ਸਾਹਿਬ ਨੇ ਕਿਸੇ ਦੇ ਰਾਹੀਂ।
ਕਿਹਨਾਂ ਨੇ? ਤੇ ਤੁਸੀਂ ਕੋਈ ਭਾਜੀ ਕਾਰਵਾਈ ਕਰਵਾਈ ਇਹਨਾਂ ਦੀ?
ਤੇ ਮੈਂ ਕਾਰਵਾਈ, ਮੈਂ ਸਵੇਰ ਦਾ ਭੱਜਾ ਫਿਰਦਾ। ਇਹ ਇਹ ਇਹਨਾਂ ਨੇ ਮੇਰੇ ਕੋਲ ਮੰਗਿਆ ਕਿਸੇ ਦੇ ਰਾਹੀਂ। ਮੈਂ ਇਹਨਾਂ ਨੂੰ ਕਿਹਾ ਵੀ ਮੇਰੇ
ਬੀੜਾ ਸਾਹਿਬ ਹਾਏ ਹਾਏ।
ਮੈਂ ਇਹਨਾਂ ਨੂੰ ਕਿਹਾ ਮੇਰੀਆਂ ਨਵੀਆਂ ਵੋਟਾਂ ਬਣਾ ਦਿਓ। ਆਂਦੇ ਤੁਹਾਡੀਆਂ ਨਵੀਆਂ ਵੋਟਾਂ, ਮੈਂ ਪੈਂਤੀ ਵੋਟਾਂ ਵਾ, ਪੈਂਤੀ ਬਣਾ ਦਿਓ। ਆਂਦੇ ਤੇ ਪੰਜੀ ਬਣੀਆਂ।
ਮਾਨ ਮਾਨ ਸਰਕਾਰ ਤੇ ਦਾਅਵਾ ਕਰ ਰਹੀ ਹੈ ਕਿ ਭ੍ਰਿਸ਼ਟਾਚਾਰ ਅਫਸਰ ਬ-
ਭ੍ਰਿਸ਼ਟਾਚਾਰ ਕਾਹਦਾ, ਸਰਕਾਰ ਕਾਹਦੀ? ਇਹਨਾਂ ਨੇ ਤਾਂ ਖਤਮ ਕਰ ਦਿੱਤਾ ਆਪਣੇ ਲੋਕ ਲੋਕਤੰਤਰ। ਸਰਕਾਰ ਦਾ ਤਾਂ ਕੰਮ ਮੁੱਕ ਗਿਆ। ਕੋਈ ਲੋਕਾਂ ਦੀ ਇਲੈਕਸ਼ਨ ਨਹੀਂ ਹੋਣੀ ਇੱਥੇ ਪਿੰਡਾਂ 'ਚ। ਇਹਨਾਂ ਨੇ ਇਦਾਂ ਹੀ ਸਰਪੰਚ ਬਣਾਉਣੇ, ਜਿਨ੍ਹਾਂ ਨੂੰ ਅਜੇ ਤੱਕ ਸਾਨੂੰ ਲਿਸਟਾਂ ਨਹੀਂ ਮਿਲੀਆਂ।
ਸਰ ਸਰ- ਸਰਕਾਰ ਸਰਕਾਰ ਦਾ ਦਬਾਅ ਹੈ।
ਸਾਨੂੰ ਅਜੇ ਤੱਕ ਲਿ- ਸਰਕਾਰ ਦਾ ਦਬਾਅ, ਕੋਲ ਬਹਿ ਕੇ ਕੋਠੀਏ 'ਚ ਕੰਮ ਕਰਾਉਣ ਡਿਆ ਆ, ਮੰਤਰੀ ਦੀ ਕੋਠੀ 'ਚ ਕੰਮ ਹੋਣ ਡਿਆ ਇਹਨਾਂ ਦਾ, ਹਰਭਜਨ ਸਿੰਘ ਈਟੀਓ ਦੀ।
ਕੀ ਕਹ ਸਰ? ਈਡੀਓ ਸਾਹਿਬ ਨੇ ਲਵਾਇਆ ਇਹਨਾਂ ਨੂੰ?
ਸਭ ਕੁਝ ਇਹਨਾਂ ਉਹਨਾਂ ਕਰਾਇਆ ਉਹਦੇ ਨਹੀਂ, ਪਰ ਇਹ ਆਪਣਾ ਜਾਣ ਬੁੱਝ ਕੇ ਆਪਣਾ ਨੁਕਸਾਨ, ਮੁਲਾਜ਼ਮ ਬੰਦਾ, ਇਹਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਇਹ ਉਹਨੇ ਤੇ ਹੋਰ ਰਹਿਣਾ ਸਾਲ, ਪਤਾ ਨਹੀਂ ਡੇਢ ਰਹਿਣਾ। ਜੇ ਮੰਤਰੀ ਸਾਹਿਬ ਦੀ ਹਿੰਮਤ ਹੈਗੀ, ਉਨਕਾ ਵੋਟਾਂ ਸਹੀ ਕਰਕੇ ਮੇਰੇ ਪਿੰਡ ਆਣ ਕੇ ਆਪ ਇਲੈਕਸ਼ਨ ਲੜੇ। ਜੇ ਜੱਟ ਦਾ ਪੋਤਾ ਮੰਤਰੀ ਸੁਣਦਾ ਨਾ, ਉਨਕਾ ਵੋਟ ਨਾ ਕੱਟ, ਮੇਰੇ ਪਿੰਡ ਆਣ ਕੇ ਆਪ ਇਲੈਕਸ਼ਨ ਲੜ, ਪੂਰੀਆਂ ਪਿਛਲੀ ਲਿਸਟ ਕੱਢ ਦੇ ਤੇ ਤੂੰ ਖੁਦ ਆਣ ਕੇ ਇਲੈਕਸ਼ਨ ਲੜ। ਜੇ ਜਨਤਾ ਫੈਸਲਾ ਜੋ ਕਰ ਦੂਗੀ, ਮੈਂ ਸਿਆਸਤ ਛੱਡ ਦੂੰਗਾ। ਜੇ ਮੈਨੂੰ ਹਰਾ ਦੇਣਗੇ, ਮੈਂ ਛੱਡ ਦੂੰਗਾ, ਇਹ ਵਾਅਦਾ ਕਰਨ ਡਿਆ। ਤੇ ਆਹ ਕੰਮ ਨਾ ਕਰੇ ਕਾਂਡੂ ਵਾਲਾ।
ਮਤਲਬ ਮਤਲਬ ਇੰਨੇ ਕਲਪੇ ਪਏ ਆ ਤੁਸੀਂ।
ਇੰਨੇ ਕਲਪੇ ਕਿ ਇਹਨਾਂ ਕੋਲ ਬੰਦੇ ਭਾਜੀ ਉਹ ਹੀ ਅੱਸੀ ਬੰਦੇ, ਅੱਸੀ ਬੰਦੇ ਆ ਜਿਹੜੇ ਇਹਨਾਂ ਨੇ ਦਸ ਦਸ ਕਰਕੇ ਸਾਰੇ ਵਾਰਡਾਂ 'ਚ ਪਾ ਕੇ, ਨੌਵਾਂ ਵਾਰਡਾਂ ਦੇ ਵਿੱਚ ਇਹਨਾਂ ਨੇ ਦਸ ਦਸ ਬੰਦੇ ਉਹ ਭੁਗਤਾਏ ਆ। ਸਾਡੀਆਂ ਉਹ ਦੋ ਸੌ ਤੇ ਚਾਲੀ ਵੋਟਾਂ ਕੱਟਤੀਆਂ।
ਕਾਹਦੀ ਜ਼ਿੰਮੇਵਾਰੀ ਇਹਨਾਂ ਦੀ?
ਕਾਹਦੀ ਜ਼ਿੰਮੇਵਾਰੀ? ਕੀ ਕਰਨੇ ਆ? ਇੱਕ ਦਸ ਬੰਦੇ ਉਹ ਦਸਾਂ ਵਾਰਡਾਂ ਹੀ ਕਿੱਦਾਂ ਜਾ ਸਕਦੇ ਆ? ਵੀਹ ਬੰਦੇ ਦੱਸੋ,
ਸਾਡੇ ਸਰਜੇ ਪਿੰਡ ਨੂੰ ਅਜੇ ਤੱਕ ਵੋਟਰ ਸੂਚੀ ਨਹੀਂ ਦਿੱਤੀ।
ਭਾਜੀ, ਸਰਜਾ ਪਿੰਡ ਨਹੀਂ, ਜਿੰਨੇ ਵੀ ਪਿੰਡ ਆ ਉੱਥੇ ਤਰਸਿੱਕੇ ਬਲਾਕ ਨਾ ਬੀਡੀਓ ਸਾਹਿਬ ਲਾਉਂਦੇ। ਇਹ ਕੋਈ ਨਹੀਂ ਕਿਸੇ ਨੂੰ ਵੋਟ ਨਹੀਂ ਦੇਂਦੇ, ਪਤਾ ਨਹੀਂ ਇਹ ਕਿੱਧਰ ਕੱਲ੍ਹ ਨੂੰ ਕਿਹੜੀ ਹੋਣੀ ਹੈ। ਇਹ ਦੇ ਕੇ ਸਰਕਾਰ ਨੇ ਕਾਨੂੰਨ ਬਦਲ ਕੇ।
ਜੇ ਤੁਸੀਂ ਢਾਈ ਲੱਖ ਦੇ ਦਿੰਦੇ ਆ ਕਹਿ ਰਹੇ ਸੀ ਤੇ ਫਿਰ ਹੋ ਜਾਂਦਾ।
ਜਿਹੜਾ ਫਿਰ ਤੇ ਉਹ- ਫਿਰ ਪੰਜੀ ਬਣਾਉਂਦੇ ਵੋਟਾਂ। ਮੈਂ ਇਹਨਾਂ ਨੂੰ ਕਿਹਾ ਪੰਜ ਲੱਖ ਲਓ ਮੇਰੇ ਕੋਲ, ਪੰਜ ਲੱਖ ਲੈ ਲਓ ਜੇ ਲੈਣਾ ਤੇ, ਪਰ ਮੇਰਾ ਕੰਮ ਸਹੀ ਕਰੋ।
ਓਕੇ,
ਐਸਡੀਐਮ ਦਫ਼ਤਰ ਦਾ ਕਸੂਰ ਆ, ਕਿਉਂਕਿ ਸਾਡੇ ਕੋਲ ਰਿਟਨ ਹੈਗੇ ਆ ਔਰ ਸਾਨੂੰ ਰਿਟਨ ਅਸੀਂ ਹਾਈ ਕੋਰਟ ਦੇ ਵਿੱਚ ਵੀ ਅਪੀਲ ਪਾਈ ਆ, ਉਹਨਾਂ ਦਾ ਨੋਟਿਸ ਵੀ ਇਹਨਾਂ ਨੂੰ ਆਇਆ। ਚੋਣ ਕਮਿਸ਼ਨ ਦੇ ਵਿੱਚ ਅਸੀਂ ਮ- ਅਪੀਲ ਪਾਈ, ਉਹਨਾਂ ਦਾ ਨੋਟਿਸ ਵੀ ਇਹਨਾਂ ਨੂੰ ਆਇਆ ਵਾ।
ਇੱਕ ਤੁਸੀਂ ਵੀਡੀਓ ਦੀ ਗੱਲ ਕੀਤੀ ਸੀ, ਵੀਡੀਓ ਹੈਗੀ,
ਸਾ- ਅਸੀਂ ਵੀਡੀਓ ਸਾਡੇ ਪਿੰਡ ਸੈਕਟਰੀ ਨੂੰ ਇਹਨਾਂ ਲਗਾ ਕੇ ਰੱਖਿਆ ਚਾਰ ਦਿਨ ਤੋਂ।
ਜਨਤਕ ਜਨਤਕ ਕਰੋਗੇ?
ਹਾਂ, ਜਨਤਕ ਕਰਦੇ। ਗੁਰਮੁਖ ਸਿੰਘ ਦੇ ਘਰ ਜਿਹੜਾ ਸੈਕਟਰੀ ਸੀ ਉਹ ਬੈਠਾ ਸੀ, ਉਹਨੂੰ ਅਸੀਂ ਪਤਾ ਨਹੀਂ ਕਿੰਨੇ ਫੋਨ ਕੀਤੇ, ਤਿੰਨ ਦਿਨ ਤੋਂ ਫੋਨ ਕਰਦੇ, ਸਾਡਾ ਫੋਨ ਨਹੀਂ ਚੁੱਕਦਾ। ਈਵਨ ਉਹਦੇ ਘਰ ਜਦੋਂ ਸਾਨੂੰ ਪਤਾ ਲੱਗਾ ਵੀ ਉੱਥੇ ਬੈਠਾ, ਸਾਡੇ ਕੋਲ ਵੀਡੀਓ ਰਿਕਾਰਡਿੰਗ ਉਹਦੇ ਘਰੋਂ ਨਿਕਲਦੇ ਦੀ। ਫਿਰ ਉਹਨੂੰ ਅਸੀਂ ਕਿਹਾ ਵੀ ਤੂੰ ਤਾਂ ਕਹਿੰਦਾ ਮੈਂ ਹੈ ਹੀ ਨਹੀਂ ਇੱਥੇ, ਹੁਣ ਕਿੱਥੋਂ ਨਿਕਲ ਆਇਆ ਤੂੰ? ਆਨਾ ਵੀ ਮੈਂ ਬਿਮਾਰ ਆ, ਤੇ ਹੁਣ ਆ ਵੇ ਤੇ ਤੇਰੀ ਵੀਡੀਓ ਬਣੀ ਆ, ਤੂੰ ਉਹਦੇ ਘਰੋਂ ਨਿਕਲ ਡਿਆ। ਤੇ ਫਿਰ ਉਹਨੇ ਮੁੜ ਕੇ ਸਾਨੂੰ ਸਾਈਨ ਕਰਕੇ ਦਿੱਤੇ ਆ।
ਹੁਣ ਤੁਸੀਂ BDPO ਸਾਹਿਬ ਨੂੰ ਜਾਣ ਦਿਓਗੇ ਕਿ ਨਹੀਂ ਹਜੇ ਤੱਕ?
ਅਸੀਂ ਨਹੀਂ ਜਾਣ ਦਵਾਂਗੇ ਜਿੰਨਾ ਚਿਰ ਸਾਡਾ ਕੋਈ ਮਸਲਾ।
ਬਾਬਾ ਬਕਾਲਾ ਸਾਹਿਬ ਦੇ ਵਿੱਚ ਘਿਰਾਓ ਕੀਤਾ ਗਿਆ ਕਿਸਾਨ ਯੂਨੀਅਨ, ਹੋਰ ਜਥੇਬੰਦੀਆਂ ਵੱਲੋਂ, ਪਿੰਡ ਆਗੂਆਂ ਵੱਲੋਂ, ਕਿਉਂ ਕੀਤਾ ਗਿਆ? ਕੀ ਕਾਰਨ ਕਹਿ ਸਕਦੇ ਹੈਗੇ?
ਤੇ ਵੋਟਰ ਸੂਚੀ ਦੇ ਇਸ਼ੂ ਹੈਗੇ ਆ, ਵੱਖ ਵੱਖ ਪਿੰਡਾਂ ਤੇ ਕਹਿ ਰਹੇ ਸੀ ਕੋਈ, ਤੇ ਉਹ ਅਸੀਂ ਘੋਖ ਕਰ ਲੈਂਦੇ ਹਾਂ ਕਿਹੜੀ ਕਿਹੜੀ ਜਿਹੜੀ ਕੋਈ ਹੈਗੀ ਆ।
ਕੀ ਕਹਿ ਸਕਦੇ, ਕੋਈ ਤੁਹਾਡੇ ਤੇ ਐਲੀਗੇਸ਼ਨ ਵੀ ਢਾਈ ਲੱਖ ਦੇ ਲੱਗ ਰਹੇ ਨੇ, ਕੀ ਕਹਿ ਸਕਦੇ, ਕੋਈ ਲਏ ਹੈਗੇ ਨੇ ਕਿ ਕੀ?
ਬਿਲਕੁਲ ਗਲਤ ਹੈ ਜੀ। ਜੇ ਕੋਈ ਇੱਦਾਂ ਦੀ ਕੋਈ ਹੈਗੀ ਆ ਤੇ ਪ੍ਰੂਫ ਦੇਣ, ਕੋਈ ਇੱਦਾਂ ਦਾ ਕੋਈ ਗੱਲਬਾਤ ਨਹੀਂ।
ਜਿਹੜੀ ਪਿੰਡਾਂ ਦੀ ਵੋਟਾਂ ਬਹਿ ਕੇ ਕਹਿੰਦੇ ਕੱਟੀਆਂ ਗਈਆਂ ਸੈਕਟਰੀ ਵੱਲੋਂ ਜਾਂ ਤੁਹਾਡੇ ਵੱਲੋਂ ਮਿਲੀ ਭੁਗਤਣਾ, ਦਬਾਅ ਵੀ ਕਹਿ ਸਕਦੇ, ਕਹਿੰਦੇ ਮੰਤਰੀ ਸਾਹਿਬ ਦਾ ਦਬਾਅ ਵੀ ਹੈ ਤੁਹਾਨੂੰ, ਉਹਨਾਂ ਨੇ ਲਾਇਆ ਹੈਗਾ, ਕੀ ਕਹਿ ਸਕਦੇ ਕਿ ਕਿਤੇ ਨਾ ਕਿਤੇ
ਨਹੀਂ, ਕੋਈ ਦਬਾਅ ਨਹੀਂ, ਕਿਸੇ ਕਿਸਮ ਦਾ ਦਬਾਅ ਨਹੀਂ ਹੈ। ਜੇ ਕਿਤੇ ਵੋਟ ਕੱਟੀ ਗਈ ਹੈ ਤਾਂ ਪੰਚਾਇਤ ਸਕੱਤਰ ਦੇ, ਜੇ ਉਹ ਪੰਚਾਇਤ ਸਕੱਤਰ ਨੇ ਰਿਪੋਰਟ ਕਰਨੀ ਹੁੰਦੀ ਹੈ ਜਾਂ ਪੰਚਾਇਤ ਸਕੱਤਰ ਵੱਲੋਂ, ਕਿਉਂਕਿ ਸਾਨੂੰ ਪਿੰਡ ਲੈਵਲ 'ਤੇ ਕੋਈ ਨਹੀਂ ਪਤਾ ਹੁੰਦਾ ਵੀ ਪਿੰਡ ਲੈਵਲ 'ਤੇ ਕੀ ਹੈ, ਪੰਚਾਇਤ ਸਕੱਤਰ ਵੱਲੋਂ ਹੀ ਵੋਟਰ ਸੂਚੀ ਤਿਆਰ ਕੀਤੀ ਜਾਂਦੀ ਹੈ।
ਕੀ ਕਹਿ ਸਕਦੇ ਕਿ ਕੁਝ ਪਿੰਡਾਂ ਦਾ ਹੈਗਾ ਕਿ ਅਸੀਂ ਇਲੈਕਸ਼ਨ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਸਾਡੀਆਂ ਜਿਵੇਂ ਵੋਟਾਂ ਕੱਟੀਆਂ ਹੈਗੀਆਂ, ਉਹਦਾ ਕੀ ਉਪਰਾਲਾ ਤੁਹਾਡਾ?
ਕੋਈ ਗੱਲ ਨਹੀਂ, ਜੋ ਕੋਈ ਇਸ਼ੂ ਹੈਗਾ ਇਹਨਾਂ ਦਾ, ਜਿਹੜੇ ਵੀ ਹੈਗੇ, ਉਹ ਸੁਣ ਕੇ ਤੇ ਸੁਣਵਾਈ ਕਰਦੇ ਕਰਾਂਗੇ।
ਹੁਣ ਤੁਹਾਨੂੰ ਇੱਥੇ ਜਿਹੜਾ ਕਿ ਰੋਕਿਆ ਗਿਆ ਆ, ਨਹੀਂ ਜਾਣ ਦਿੱਤਾ ਜਾ ਰਿਹਾ, ਹੁਣ ਕਿਵੇਂ ਜਾਓਗੇ ਤੁਸੀਂ?
ਨਹੀਂ, ਅਸੀਂ ਕਰਾਂਗੇ ਇਹਨਾਂ ਦੀ ਬੈਠ ਕੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਇਹਨਾਂ ਦੇ ਇਸ਼ੂ ਹੈ ਜਿਹੜੇ, ਉਹ ਸੁਣਾਂਗੇ ਸੁਣਾਂਗੇ ਉਹਨਾਂ ਦੇ ਕੀ, ਜੇ ਹੋਣਗੇ ਤੇ ਹੋਣ ਵਾਲੇ ਹੋਣਗੇ ਤਾਂ ਜ਼ਰੂਰ ਵਧੀਆ।
ਇਸ਼ੂ ਜਿਹੜੇ ਕਲੀਅਰ ਹੋਣਗੇ? ਜੇ ਵੋਟਾਂ ਨਹੀਂ ਬਣਦੀਆਂ ਫਿਰ ਕੀ ਹੋਵੇਗਾ?
ਨਹੀਂ, ਵੋਟਾਂ ਜੇ ਕੋਈ ਇੱਦਾਂ ਦੇ ਹੈਗੇ ਆ ਤੇ ਅਸੀਂ ਜ਼ਰੂਰ ਭੇਜਾਂਗੇ ਅੱਗੇ ਰਿਪੋਰਟ।